ਸਲਾਮ ਅਲੈਕੁਮ ਉਮੀਦ ਕਰਨੀ ਹੈ ਤੁਸੀਂ ਸਾਰੇ ਖਰੀਅਤ ਨਾਲ ਹੋਵੋਗੇ ਪੰਜਾਬ ਪੁਲਿਸ ਦਾ ਇੱਕ ਹੋਰ ਨਵਾਂ ਕਾਰਨਾਮਾ ਆਇਆ ਸਾਹਮਣੇ ਪੰਜਾਬ ਪੁਲਿਸ ਦੀ ਇਨਸਟਾ ਕੋਇਨ ਜਿਹੜੀ ਕਿ ਮੰਜ਼ਰੇ ਆਮ ਤੇ ਆਈ ਹੈ ਔਰ ਉਸ ਨੂੰ ਲਿਆਉਣ ਵਾਲਾ ਕੌਣ ਹੈਗਾ ਉਸ ਦੇ ਪਿੱਛੇ ਕਿਸ ਦੀ ਪੁਛਤ ਬਣਾਈ ਸੀ ਕਿਸ਼ ਦੇ ਪੁਸ਼ਤ ਬਣਾਈ ਦੀ ਬੇਸ ਤੇ ਉਹ ਇਹ ਸਾਰੇ ਕੰਮ ਜਿਹੜੇ ਆ ਉਹ ਕਰਨ ਦੇ ਹੀ ਸੀਗੀ ਇਹ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਜਾਣਾਂਗੇ ਸੋ ਚੱਲ ਕੇ ਵੀਡੀਓ ਵੇਖਣੀ ਆ ਫਿਰ ਕਰਨੇ ਆ ਉਸ ਤੇ ਵਿਚਾਰ ਹਾਂਜੀ ਪੰਜਾਬ ਵਾਲਿਓ ਸਤਿ ਸ੍ਰੀ ਅਕਾਲ ਜਿਵੇਂ ਕਿ ਪੰਜਾਬ ਦੇ ਲੋਕ ਕਹਿੰਦੇ ਸੀ ਵੀ ਜਿਹੜੀ ਕੌਂਸਟੇਬਲ ਫੜੀ ਗਈ ਆ ਬਠਿੰਡੇ ਦੇ ਵਿੱਚ ਕੇ ਸੀ ਐ ਮਾਨ ਹੁਣ ਉਹਦੀ ਕੋਠੀ ਤੇ ਪੰਜਾ ਚਲਾਉਣ ਯਾਨੀ ਬਲਡੋజర్ ਨੂੰ ਕਹ ਰਹੇ ਸੀ ਲੋਕੀ ਦੇ ਘਰ ਦੇ ਉੱਤੇ ਬਲਡੋజర్ ਚੱਲਣਾ ਚਾਹੀਦਾ ਪਰ ਅੱਜ ਤੁਹਾਡੇ ਸਾਹਮਣੇ ਇੱਕ ਐਸੀ ਖਬਰ ਧਰਨੀ ਹੈ ਪੰਜਾਬ ਦੇ ਲੋਕ ਵਧਾਈਆਂ ਦੇ ਰਹੇ ਨੇ ਮੁੱਖ ਮੰਤਰੀ ਨੂੰ ਕਿ ਆਪਦੀ ਜਿਹੜੀ ਮਹਿਕਮੇ ਦੀ ਉਹਨਾਂ ਨੂੰ ਨਹੀਂ ਕਹਿ ਸਕਦੇ ਮਹਿਕਮਾ ਜਿਹੜਾ ਪੁਲਿਸ ਦਾ ਉਹਦੇ ਵਿੱਚੋਂ ਇੱਕ ਕਾਸਟੇਬਲ ਕੁੜੀ ਫੜੀ ਗਈ ਹੈ ਜਿਹਦਾ ਨਾਮ ਹੈ ਅਮਨਦੀਪ ਕੌਰ ਬਹੁਤ ਜ਼ਿਆਦਾ ਕਹਿੰਦੇ ਉਹਨੇ ਪੈਸਾ ਪੂਸਾ ਬਣਾ ਲਿਆ ਜੀ ਚਿੱਟਾ ਵੇਚਿਆ ਜੀ ਬਹੁਤ ਸਾਰੇ ਯਾਨੀ ਲੋਕਾਂ ਦੇ ਨਾਲ ਨਜਾਇਜ਼ ਸਬੰਧ ਨੇ ਉਹਦੇ ਪੁਲਿਸ ਅਫਸਰਾਂ ਦੇ ਨਾਲ ਔਰ ਜਿਹੜੀ ਹੁਣ ਵੱਡੀ ਖਬਰ ਆ ਗਈ ਹੈ ਉਹ ਸੀਐਮ ਮਾਨ ਬਨੀਆਂ ਆ ਗਈ ਹੈ ਪੰਜਾਬ ਦੇ ਮੁੱਖ ਮੰਤਰੀ ਨੂੰ ਅਕਸਰ ਸਾਡੇ ਪੰਜਾਬ ਦੇ ਲੋਕ ਤੇਹੀ ਕਹਿ ਰਹੇ ਆ ਕਿ ਭਾਈ ਤੁਸੀਂ ਉਹਦਾ ਘਰ ਨਹੀਂ ਟਾਇਆ ਬੀਤੇ ਦੋ ਦਿਨਾਂ ਤੋਂ ਇਹ ਗੱਲ ਚੱਲ ਰਹੀ ਸੀ ਪਰ ਅੱਜ ਜਿਹੜੀ ਭਗਵੰਤ ਮਾਨ ਨੇ ਬਹਾਦਰੀ ਕੀਤੀ ਹੈ ਉਹ ਤੁਹਾਡੇ ਸਾਹਮਣੇ ਧਰਾਂਗੇ ਕਿਉਂਕਿ ਅਕਸਰ ਭਗਵੰਤ ਮਾਨ ਦੀ ਜਦੋਂ ਦੀ ਸਰਕਾਰ ਬਣੀ ਹੈ ਉਦੋਂ ਦਾ ਹੀ ਲੋਕ ਉਹਨੂੰ ਨਿੰਦ ਵੀ ਰਹੇ ਨੇ ਤੇ ਖੁਰ ਭਗਵੰਤ ਮਾਨ ਕਹਿੰਦਾ ਮੈਨੂੰ ਰੋਕ ਉੱਠ ਕੇ ਸਵੇਰ ਗਾਲਾਂ ਕੱਢਦੇ ਨੇ ਪਰ ਅੱਜ ਪਹਿਲੀ ਵਾਰ ਮੁੱਖ ਮੰਤਰੀ ਸੀਐਮਾਨ ਪੰਜਾਬ ਦੇ ਵਿੱਚ ਇੱਕ ਉਸ ਜਾਨੀ ਅਮਨਦੀਪ ਕੌਰ ਜਿਹੜੀ ਕਾਂਸਟੇਬਲ ਹੈ ਉਹਨਾਂ ਦੇ ਘਰ ਤੇ ਪੀਲਾ ਪੰਜਾ ਕਿਵੇਂ ਚਰਾਉਂਦੇ ਆ ਪੂਰੀ ਖਬਰ ਤੁਹਾਡੇ ਸਾਹਮਣੇ ਧਰਦੇ ਆ ਕਿਉਂਕਿ ਫਿਰ ਬਾਅਦ ਦੇ ਵਿੱਚ ਇਹ ਨਾ ਕਿਓ ਕਿ ਮੁੱਖ ਮੰਤਰੀ ਮਾਰਾ ਜਿਹੜੀ ਖਬਰ ਤੁਹਾਡੇ ਸਾਹਮਣੇ ਧਰਾਂਗੇ ਤਾਂ ਗੱਲ ਇੱਥੇ ਆ ਜਾਂਦੀ ਹੈ ਜਿਵੇਂ ਪਗਤ ਮਾਨ ਚਾਰੇ ਪਾਸਿਓਂ ਯਾਨੀ ਸਰਕਾਰ ਡਿੱਗੀ ਹੋਈ ਹੈ ਭਗਵੰਤ ਮਾਨ ਨੂੰ ਲੋਕ ਗਾਲਾਂ ਵੀ ਕੱਢਦੇ ਨੇ ਬਹੁਤ ਸਾਰਾ ਯਾਨੀ ਕਿਸੇ ਵੀ ਕੰਮ ਨਹੀਂ ਆਈ ਸਾਡੇ ਸਰਕਾਰ ਪਰ ਅੱਜ ਜਿਹੜਾ ਕੀਤਾ ਭਗਵੰਤ ਮਾਨ ਨੇ ਉਹ ਤਾਂ ਦੇਖੋ ਦੇਖਣਾ ਬਣਦਾ ਸਾਰੇ ਪੰਜਾਬੀਆਂ ਨੂੰ ਸਾਰੇ ਹੀ ਵਾਸੀਆਂ ਨੂੰ ਪੰਜਾਬ ਵਾਲਿਆਂ ਨੂੰ ਅਪੀਲ ਹੈ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਮੇਰਾ ਵੀਰ ਕਿਉਂਕਿ ਮੁੱਖ ਮੰਤਰੀ ਦਾ ਕਾਰਨਾਮਾ ਤੁਹਾਨੂੰ ਦਿਖਾਵਾਂਗੇ ਪਹਿਲਾਂ ਜਿਹੜੀ ਆ ਖਬਰ ਹੈ ਇਹ ਸੁਣਦੇ ਜਰਾ ਜਿਹੜੀ ਉਹ ਕੁੜੀ ਸੀ ਚਿੱਟਾ ਵੇਚਦੀ ਸੀ ਬਹੁਤ ਸਾਰੇ ਨਜਾਇਜ਼ ਸਬੰਧ ਨੇ ਕਈ ਲੋਕਾਂ ਦੇ ਨਾਲ ਨੇ ਵੱਡੇ ਵੱਡੇ ਐਸਪੀ ਦਾ ਐਸਐਸਪੀ ਤੱਕ ਦੇ ਰੈਂਕ ਦੇ ਲੋਕਾਂ ਨਾਲ ਉਹਦੇ ਨਜਾਇਜ਼ ਸਬੰਧ ਰਹੇ ਯਾਨੀ ਇੱਕ ਐਸੀ ਕਾਂਸਟੇਬਲ ਹੈ ਜਿਹੜੀ ਗਲਤ ਕੰਮਾਂ ਦੇ ਵਿੱਚ ਵੀ ਆ ਔਰ ਚਿੱਟੇ ਦੇ ਵਿੱਚ ਵੀ ਆ ਸੁਣੋ ਜਰਾ ਧਿਆਨ ਦੇ ਨਾਲ ਬਾਅਦ ਦੇ ਵਿੱਚ ਉਹ ਪੁਗਵਤ ਮਾਨ ਦਾ ਬਿਆਨ ਸੁਣਾਵਾਂਗੇ ਚਲੋ ਪੰਜਾਬ ਦੇ ਨੌਜਵਾਨਾਂ ਦੀ ਲਾਸ਼ ਤੇ ਐਸ਼ ਕਰਨ ਵਾਲੀ ਪੁਲਿਸ ਵਾਲੀ ਬੀਬੀ ਰਿੱਲਾ ਪਰੋ ਵਾਲੀ ਬੀਬੀ ਖਾਰ ਤੇ ਨਜ਼ਾਰੇ ਲੈਣ ਵਾਲੀ ਬੀਬੀ ਨਸ਼ਾ ਵੇਚਣ ਵਾਲੀ ਬੀਬੀ ਅੱਜ ਪੁਲਿਸ ਦੇ ਅੜਿੱਕੇ ਚੜ ਗਈ ਏ ਇਸ ਬੀਬੀ ਨੇ ਇੱਕ ਮੁਕਸਰ ਦੇ ਬਾਪੇ ਦੇ ਖਿਲਾਫ ਬਲਾਤਕਾਰ ਦਾ ਕੇਸ ਦਰਜ ਕਰਵਾਇਆ ਸੀ ਇਸ ਬੀਬੀ ਦੇ ਖਿਲਾਫ 2022 ਦੇ ਵਿੱਚ ਐਨਡੀਪੀਐਸ ਐਕਟ ਦੇ ਤਹਿਤ ਮਕਦਮਾ ਦਰਜ ਹੋਇਆ ਸੀ ਫਿਰ ਇਸ ਬੀਬੀ ਦੀ ਇੱਕ ਜਨਾਨੀ ਦੇ ਨਾਲ ਹਸਪੀਟਲ ਦੇ ਵਿੱਚ ਗੁੱਤਮ-ਗੁੱਤੀ ਹੋਈ ਕਿਉਂਕਿ ਉਹਦਾ ਘਰਵਾਲਾ ਇੰਨੇ ਪੱਟ ਲਿਆ ਸੀ ਇੱਕ ਇਹਨੇ ਔਨ ਡਿਊਟੀ ਇੱਕ ਸਰਕਾਰੀ ਡਾਕਟਰ ਦੇ ਨਾਲ ਹਸਪਤਾਲ ਦੇ ਵਿੱਚ ਬਤਮੀ ਜੀ ਕਿਤੇ ਤੱਕੇ ਕੀਤਾ ਇਹ ਇੰਨੀ ਬੀਬੀ ਚਾਮਲੀ ਹੋਈ ਸੀ ਕਿ ਉਹ ਚਾਮਲੀ ਹੋਈ ਸੀ ਕਿਉਂਕਿ ਬੀਬੀ ਦੇ ਜਿਹੜੇ ਨਵੇਂ ਪ੍ਰੋਫੈਸ਼ਨਲ ਜਿਹੜੇ ਸਬੰਧ ਸੀ ਉਹ ਬਹੁਤ ਵੱਡੇ ਵੱਡੇ ਅਫਸਰਾਂ ਦੇ ਨਾਲ ਸੀ ਆਈਪੀਐਸ ਅਫਸਰਾਂ ਦੇ ਨਾਲ ਐਸਐਸਪੀ ਰੈਂਕ ਦੇ ਅਫਸਰਾਂ ਦੇ ਨਾਲ ਡੀਆਈਜੀ ਰੈਂਕ ਦੇ ਅਫਸਰਾਂ ਦੇ ਨਾਲ ਸੀ ਮੈਂ ਤੇ ਉਸ ਆਈਪੀਐਸ ਆਫੀਸਰ ਮੁੰਡੇ ਨੂੰ ਵਧਾਈ ਦਿੰਦਾ ਜਿਨੇ ਅਜੇ ਅੰਡਰ ਟ੍ਰੇਨਿੰਗ ਇਹਨੂੰ ਫੜ ਲਿਆ ਔਰ ਜਦੋਂ ਇਹਨੂੰ ਫੜਿਆ ਨਾਲ ਦੀ ਨਾਲ ਇਹਦੇ ਕੋਲ ਉਸਨੇ ਦੋ ਆਈਫੋਨ ਖੋਲੇ ਮਨਦੀਪ ਆਈਫੋਨ ਦੋ ਇੱਕ ਲੇਡੀ ਕਨਸਟੇਬਲ ਜਿਹਦੀ ਤਨਖਾਹ ਜ 50000 ਹੋਗੀ ਤੇ 1.5 ਲੱਖ ਰੁਪਏ ਦੇ ਦੋ ਆਈਫੋਨ ਫੜ ਲਏ ਉਹ ਜੇਕਰ ਮੁੰਡਾ ਆਈਪੀਐਸ ਅਫਸਰ ਜਿਹੜਾ ਜੇ ਨਾ ਮੋਬਾਈਲ ਫੋਨ ਫੜਦਾ ਤੇ ਇਹਨੇ ਨਾਲ ਦੀ ਨਾਲ ਫੋਨ ਕਰ ਦੇਣਾ ਸੀ ਵੱਡੇ ਅਫਸਰਾਂ ਨੂੰ ਇਹ ਤੇ ਕਾਲ ਇੱਕ ਆਈਪੀਐਸ ਅਫਸਰ ਦਾ ਨਾਮ ਲੱਗੀ ਕਹਿੰਦੀ ਹੈ ਚੁਟਕੇ ਲੱਗੇਦੀ ਮੇਰੀ ਗੱਲ ਕਰਾਓ ਦੇ ਨਾਲ ਯਾਨੀ ਕਾਸਟੇਬਲ ਹੈ ਜਿਹਦੀ ਉਹਦੀ ਪਾਵਰ ਬਹੁਤ ਜ਼ਿਆਦਾ ਹੈ ਕਿ ਕਿ ਉਹਦੇ ਐਸਐਸਪੀ ਦੇ ਰੈਂਕ ਦੇ ਬੰਦੇ ਤੱਕ ਜਾਨੀ ਸੰਬੰਧ ਦੱਸੇ ਜਾਂਦੇ ਨੇ ਯਾਨੀ ਨਜ਼ਾਇਜ਼ ਸੰਬੰਧ ਔਰ ਹੁਣ ਦੂਜੇ ਪਾਸੇ ਆਜੋ ਭਗਵੰਤ ਮਾਨ ਮੁੱਖ ਮੰਤਰੀ ਪੰਜਾਬ ਦਾ ਜਿਹਨੂੰ ਪੰਜਾਬ ਦੀ ਜਨਤਾ ਨਗਾਤਾਰ ਖੋਸ ਰਹੀ ਆ ਪਰ ਐਡਾ ਮਾੜਾ ਵੀ ਨਹੀਂ ਹੈਗਾ ਕਿਉਂ ਕਿ ਕਿਉਂਕਿ ਮੁੱਖ ਮੰਤਰੀ ਦਾ ਪਹਿਲਾ ਨਮੂਨਾ ਆਪਣੀ ਸਰਕਾਰ ਹੁੰਦਾ ਇੱਕ ਪਹਿਲੀ ਯਾਨੀ ਝਲਕ ਦੇਖੀਏ ਤੁਸੀਂ ਬੀਤੇ ਦਿਨ ਕਿ ਮੁੱਖ ਮੰਤਰੀ ਦੀ ਪਹਿਲੀ ਬਹਾਦਰੀ ਦਾ ਨਮੂਨਾ ਤੁਹਾਨੂੰ ਸੁਣਾਉਣੇ ਆ ਕਿ ਜਿਹੜਾ ਮੁੱਖ ਮੰਤਰੀ ਭਗਵੰਤ ਮਾਨ ਨੂੰ ਲੋਕ ਕੋਸ ਰਹੇ ਨੇ ਤੇ ਮੁੱਖ ਮੰਤਰੀ ਪੰਜਾਬ ਲਈ ਨਿਖਦਾ ਇਹ ਕੁਝ ਨਹੀਂ ਕਰਦਾ ਪਹਿਲੀ ਝਲਕੋ ਦੀ ਕਰਨਲ ਬਾੜ ਦੀ ਜਿਹੜੀ ਘਰਵਾਲੀ ਹੈ ਉਹਨਾਂ ਨੂੰ ਇਨਸਾਫ ਦਿਵਾ ਦਿੱਤਾ ਸੀਐਮ ਮਾਨ ਨੇ ਉਹਨਾਂ ਨੂੰ ਇਨਸਾਫ ਦਿਵਾ ਦਿੱਤਾ ਜਿਹੜਾ ਕਰਨਲ ਸਾਹਿਬ ਕੁੱਟਿਆ ਗਿਆ ਫੌਜੀ ਉਹਦੀ ਘਰਵਾਲੀ ਨੂੰ ਇਨਸਾਫ ਦਿਵਾ ਕੇ ਹਟੇ ਨੇ ਉਹਨਾਂ ਲੋਕਾਂ ਦੇ ਉੱਤੇ ਕਾਰਵਾਈ ਕਰਕੇ ਹਟੇ ਨੇ ਬੀਤੀ ਰਾਤ ਬਹੁਤ ਵੱਡਾ ਐਕਸ਼ਨ ਕੀਤਾ ਭਗਵੰਤ ਮਾਨ ਨੇ ਔਰ ਦੂਜੇ ਪਾਸੇ ਹੁਣ ਇਹ ਜਿਹੜੀ ਕੁੜੀ ਹੈ ਜਿਹੜੀ ਕਾਸਟੇਬਲ ਫੜੀ ਗਈ ਹੈ ਇਹਦਾ ਨਾਮ ਸੀ ਅਮਨਦੀਪ ਕੌਰ ਕਹਿੰਦੇ ਜੀ ਇਹਦੇ ਕੋਲ 15-20 ਕਰੋੜ ਰੁਪਏ ਰੱਖਦਾ ਯਾਨੀ ਕਿ ਇਹਦੇ ਚਿੱਟੇ ਨਾਲ ਬਣਾ ਰੱਖਿਆ ਚਲੋ ਠੀਕ ਹੈ ਪਰ ਮੁੱਖ ਮੰਤਰੀ ਸਾਹਿਬ ਫਿਰ ਹੁਣ ਪੀਲਾ ਪੰਜਾ ਕਿਵੇਂ ਚਲਾਉਂਦੇ ਆ ਉਹ ਵੀ ਸੁਣ ਲਓ ਜਰਾ ਦੇਖੋ ਭਗਵੰਤ ਮਾਨ ਇੱਕ ਉਹ ਮੁੱਖ ਮੰਤਰੀ ਆ ਜਿਹਦਾ ਨਾਮ ਸ਼ਨੈਰੇ ਅੱਖਰਾਂ ਦੇ ਵਿੱਚ ਤਾਂ ਨਹੀਂ ਬਲੈਕ ਅੱਖਰਾਂ ਦੇ ਵਿੱਚ ਲਿਖਿਆ ਜਾਣਾ ਇਤਿਹਾਸ ਦੇ ਵਿੱਚ ਕਿ ਐਸਾ ਮੁੱਖ ਮੰਤਰੀ ਪੰਜਾਬ ਦੇ ਵਿੱਚ ਨਾ ਤੁਸੀਂ ਕਦੇ ਵੇਖਿਆ ਹੋਣਾ ਤੇ ਨਾ ਕਦੇ ਵੇਖਣਾ ਕਿਉਂਕਿ ਇਹ ਤਾਂ ਪੀੜ੍ਹੀਆਂ ਤੋਂ ਲੈ ਕੇ ਮੈਂ ਕਹਿੰਦਾ ਬਜ਼ੁਰਗਾਂ ਤੋਂ ਲੈ ਕੇ ਜਦੋਂ ਦੀ ਸਾਡੇ ਇੱਥੇ ਸਰਕਾਰਾਂ ਬਣਦੀਆਂ ਆਈਆਂ ਨੇ ਸਾਡੇ ਜਿਹੜੇ ਬਜ਼ੁਰਗ ਰਹੇ ਨੇ ਨਾ ਤਾਂ ਉਹਨਾਂ ਦੇ ਵੇਲੇ ਇਹੋ ਜਿਹਾ ਕੋਈ ਮੁੱਖ ਮੰਤਰੀ ਆਇਆ ਜਿਹੜਾ ਐਡੀ ਵੱਡੀ ਬੇਈਮਾਨੀ ਦੇ ਉੱਤੇ ਉਤਰਿਆ ਹੋਵੇ ਔਰ ਜੇਕਰ ਹੁਣ ਦੀ ਗੱਲ ਕਰੀਏ ਤਾਂ ਸਾਡੇ ਉਮਰ ਦੇ ਵਿੱਚ ਦੋ ਤਿੰਨ ਮੁੱਖ ਮੰਤਰੀ ਜੇ ਵੇਖੇ ਨੇ ਪਰ ਇੰਨੇ ਮਾਰੇ ਨਹੀਂ ਹੈਗੇ ਸੀ ਜਿਨ੍ਹਾਂ ਲੋਕਾਂ ਤੋਂ ਅੱਖ ਕੇ ਸਰਕਾਰ ਬਣਦੀ ਆ ਪੰਜਾਬ ਦੇ ਅੰਦਰ ਅੱਜ ਉਹੀ ਲੋਕ ਉਹਨਾਂ ਨੂੰ ਯਾਦ ਕਰ ਰਹੇ ਜਿਨ੍ਹਾਂ ਤੋਂ ਅੱਕੇ ਹੋਏ ਸੀ ਕਹਿੰਦੇ ਭਗਵਾਨ ਤਮਨ ਨੂੰ ਲਿਆਂਦਾ 92 94 ਐਮ ਐਲ ਏ ਦਿੱਤੇ ਤੇ ਅੱਜ ਇਹਨਾਂ ਦੇ ਪੰਜਾਬ ਦੇ ਵਿੱਚ ਚਿਰਕਰੀ ਹੋਈ ਪਈ ਆ ਤੇ ਫਿੱਟੇ ਨੂੰ ਇਹ ਸਰਕਾਰ ਦੇ ਜਿਹੜੀ ਸਾਡੇ ਗਰੀਬਾਂ ਦੇ ਕਦੇ ਮਜ਼ਦੂਰਾਂ ਦੇ ਜਾਂ ਕਿਸਾਨਾਂ ਦੇ ਜਾਂ ਵਪਾਰੀਆਂ ਦੇ ਤੁਸੀਂ ਦੱਸ ਦਿਓ ਜੇਕਰ ਤੁਹਾਡੇ ਕੰਮ ਆਇਆ ਹੋਵੇ ਕੋਈ ਉਹ ਸਾਡੇ ਇੱਥੇ ਕਰਨਲ ਕੁੱਟੇ ਜਾਂਦੇ ਆ ਸਾਡੇ ਪੰਜਾਬ ਦੇ ਉਹ ਨੌਜਵਾਨ ਕੁੱਟੇ ਜਾਂਦੇ ਆ ਦੇਖੋ ਗਨ ਕਰਨ ਨੂੰ ਛੋਟੀ ਲੱਗ ਸਕਦੀ ਹੈ ਜਿਹੜਾ ਬੰਦਾ ਆਪਣੀ ਜਾਨ ਦੀ ਬਾਜ਼ੀ ਦੇ ਕੇ ਆਪਦੇ ਪਰਿਵਾਰ ਤੋਂ ਦੂਰ ਰਹਿ ਕੇ ਸਾਨੂੰ ਪ੍ਰੋਟੈਕਟ ਕਰਦਾ ਹੋਵੇ ਪੂਰੇ ਦੇਸ਼ ਨੂੰ ਪ੍ਰੋਟੈਕਟ ਕਰਦਾ ਹੋਵੇ ਤੇ ਉਹਦੇ ਲੋਕਾਂ ਨੂੰ ਇੱਥੇ ਕੁੱਟ ਮਾਰ ਦਿੰਦੀ ਆ ਪੰਜਾਬ ਦੀ ਪੁਲਿਸ ਸਾਰੀ ਨਹੀਂ ਮਾਰੀ ਉਹੀ ਉਹੀ ਮਾਰੇ ਨੇ ਜਿਨ੍ਹਾਂ ਨੇ ਹੱਥ ਚੱਕਿਆ ਔਰ ਹੁਣ ਇਹਨਾਂ ਦੇ ਐਕਸ਼ਨ ਕਰਨ ਦੀ ਬਜਾਏ ਭਗਵੰਤ ਮਾਨ ਨੇ ਗੋਲ-ਮੋਲ ਗੱਲ ਕਰਕੇ ਕੀ ਸਾਬਤ ਕਰਨਾ ਚਾਹੁੰਦਾ ਹੈ ਕਿ ਮੇਰਾ ਰਾਜ ਇੱਥੇ ਪਰ ਨਹੀਂ ਤੇਰਾ ਰਾਜ ਖਤਮ ਹੋ ਚੁੱਕਿਆ ਹੈ ਤੈਨੂੰ ਲੋਕ ਨਕਾਰ ਚੁੱਕੇ ਨੇ ਲੋਕ ਨਖਿਦਾ ਸਮਝ ਚੁੱਕੇ ਨੇ ਕਿਉਂਕਿ ਦੇਖੋ ਪੰਜਾਬ ਦੇ ਲੋਕਾਂ ਦੇ ਤਾਂ ਨਕਾਰ ਨਹੀਂ ਹੈ ਹਨਾ ਇਹਨਾਂ ਦੇ ਘਰ ਦੇ ਵਿੱਚੋਂ ਅੱਗ ਲੱਗ ਪਈ ਹੈ ਜਿਹੜੀ ਭਗਵੰਤ ਮਾਨ ਦੀ ਕੁੜੀ ਹੈ ਬਿਲਕੁਲ ਸੱਚ ਕਹਿ ਕੇ ਗਈ ਹੈ ਉਹ ਕਹਿੰਦੀ ਮੇਰਾ ਪਿਓ ਜਦੋਂ ਸਾਡਾ ਨਹੀਂ ਹੋ ਸਕਦਾ ਸਾਡਾ ਪੰਜਾਬੀਆਂ ਦਾ ਕੀ ਹੋਊਗਾ ਬਹੁਤ ਸਾਰੀ ਵਾਰ ਬਹੁਤ ਸਾਰੀ ਵਾਰ ਲੱਖਾ ਸਿੰਘ ਸੁਧਾਨਾ ਨੇ ਵੀ ਕਹੀ ਇਹ ਗੱਲ ਬੜੀਆਂ ਲਾਣ ਤਾਂ ਪਾਉਂਦਾ ਲੱਖਾ ਸਿੰਘ ਸੁਧਾਨਾ ਕਿ ਭਾਈ ਸਾਡੇ ਪਾਣੀਆਂ ਦੇ ਪ੍ਰਤੀ ਜਾਂ ਸਾਡੇ ਚਿੱਟੇ ਦੇ ਪ੍ਰਤੀ ਜਾਂ ਫਿਰ ਸਾਡੇ ਹੋਰ ਮੁੱਦੇ ਨੇ ਬਹੁਤ ਸਾਰੇ ਪੰਜਾਬ ਦੇ ਅੰਦਰ ਜਿਹੜੇ ਖੁਦ ਕਹਿ ਕੇ ਭਵੰਤਮਾਨ ਸਰਕਾਰ ਬਣਾਈ ਆ ਯਾਰ ਕਹਿੰਦਾ ਬੇਅਦਵੀ ਤੇ ਮੈਂ ਕਾਨੂੰਨ ਬਣਾਉਂਗਾ ਬੰਦੀ ਸਿੰਘਾਂ ਨੂੰ ਬਾਹਰ ਲਿਆਉਂਗਾ ਚਿੱਟਾ ਸਾਰੇ ਪੰਜਾਬ ਚੋਂ ਖਤਮ ਕਰ ਦੂੰਗਾ ਤਾਂ ਤੁਸੀਂ ਦੱਸ ਦਿਓ ਅੱਜ ਤੱਕ ਕੀ ਹੋਇਆ ਅਮਰ ਪਾਰਸਨ ਨੂੰ ਵੀ ਨਜਾਇਜ਼ ਤੱਕੇ ਦੇ ਨਾਲ ਡਿਬਰੂ ਗੜ ਦੇ ਵਿੱਚ ਬੰਦ ਕੀਤਾ ਛੇ ਇਸ ਗੱਲਾਂ ਤੇ ਪੂਰੀ ਗੌਰ ਕਰਨ ਦੀ ਲੋੜ ਹੈ ਸਾਨੂੰ ਕੱਲੇ ਕੱਲੇ ਪੰਜਾਬੀਆਂ ਨੂੰ ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਆ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ ਬੈਲ ਦੀ ਕੰਟੀਨਿਊਅਲ ਤੇ ਜ਼ਰੂਰ ਕਰ ਲੈਣਾ ਜੀ ਧੰਨਵਾਦ ਪੰਜਾਬ ਪੁਲਿਸ ਦੀ ਇਨਸਟਾ ਕੋਇਨ ਆਈ ਸਾਹਮਣੇ ਔਰ ਤੁਸੀਂ ਵੀਡੀਓ ਦੇ ਵਿੱਚ ਵੀ ਦੇਖਿਆ ਕਿ ਜਿਸ ਤਰ੍ਹਾਂ ਕਿਹਾ ਜਾ ਰਿਹਾ ਸੀਗਾ ਇਹ ਏਓ ਲੇਡੀ ਕਨਸਟੇਬਲ ਹੈਗੀ ਆ ਜਿਹੜੀ ਕਿ ਨੌਜਵਾਨਾਂ ਦੀਆਂ ਲਾਸ਼ਾਂ ਦੇ ਉੱਤੇ ਧੰਦਾ ਕਰਦੀ ਸੀਗੀ ਇਹ ਆ مختلف ਪੁਲਿਸ ਵਾਲਿਆਂ ਦੇ ਨਾਲ ਇਹਦੇ ਸੰਬੰਧ ਸੀਗੇ ਔਰ ਇਹ ਚਿੱਟੇ ਦਾ ਵੀ ਕਾਰੋਬਾਰ ਕਰਦੀ ਸੀਗੀ ਇਹਦੇ ਪਿੱਛੇ ਪੁਸ਼ਤ ਪਨਾਹੀ ਜਿਸ ਤਰ੍ਹਾਂ ਕਿ ਤੁਸੀਂ ਵੀਡੀਓ ਦੇ ਵਿੱਚ ਦੇਖਿਆ ਕਿ ਵੱਡੇ ਵੱਡੇ ਅਫਸਰਾਂ ਦੇ ਨਾਲ ਇਹਦੇ ਤਾਲੁਕਾਤ ਸੀਗੇ ਜਿਸ ਦੀ ਵੀ ਇਹਦੀ ਪੁਸ਼ਤ ਪਨਾਹੀ ਕੀਤੀ ਜਾਂਦੀ ਸੀਗੀ ਔਰ ਇਹ ਦਨ ਦਿਖਾੜੇ ਆਪਣੀ ਮਰਜ਼ੀ ਕਰਦੀ ਸੀ ਕਿ ਲੱਖਾਂ ਦੀ ਇਹਦੀ ਕੋਰੋਨਾ ਦੇ ਹਿਸਾਬ ਨਾਲ ਇਹਦੇ ਕੋਲ ਜਿਹੜੇ ਮਾਲੀਅਤ ਹੈਗੀ ਉਹ ਦਸੀ ਜਾ ਰਹੀ ਹੈਗੀ ਆ ਔਰ ਜਦੋਂ ਇਹਦੇ ਉੱਤੇ ਉਸ ਨੌਜਵਾਨ ਨੇ ਇਹਨੂੰ ਫੜਿਆ ਆ ਤੇ ਉਹ ਇਹਦੇ ਕੋਲ ਦੋ ਆਈਫੋਨ ਸੀਗੇ ਇੱਕ ਕਨਸਟੇਬਲ ਹੋ ਕੇ ਦੋ ਆਈਫੋਨ ਜਿਹੜੇ ਕਿ 1.5-1.5 ਲੱਖ ਦੀ ਮਾਲੀਅਤ ਦੇ ਗਿਆ ਇਹ ਕਿਉਂ ਕਿਸ ਤਰ੍ਹਾਂ ਆਏ ਇਹ ਤੁਸੀਂ ਵੀਡੀਓ ਦੇ ਵਿੱਚ ਵੀ ਜਾਣ ਲਿਆ ਇਹ ਇਹ ਸਾਰੀ ਪੁਸ਼ਤ ਪਨਾਹੀ ਇਹਦੀ ਪੁਲਿਸ ਵੱਲੋਂ ਹੀ ਕੀਤੀ ਜਾਂਦੀ ਸੀ ਕਿ ਇਹਦੇ ਆਈ ਆਈਪੀਐਸ ਤੱਕ ਦੇ ਨਾਲ ਇਹਦੇ ਜਿਹੜੇ ਸੰਬੰਧ ਸੀਗੇ ਆਈਜੀ ਤੱਕ ਇਹਦੇ ਤਾਲੁਕਾਤ ਸੀਗੇ ਔਰ ਜਦੋਂ ਵੀ ਇਹਦੇ ਉੱਤੇ ਕਿਤੇ ਹੱਥ ਪਾਇਆ ਗਿਆ ਫੌਰਨ ਇਹ ਆਪਣੇ ਉਹ ਤਾਲੁਕਾ ਦਾ ਇਸਤੇਮਾਲ ਕਰਦੀ ਸੀਗੀ ਔਰ ਹੁਣ ਵੀ ਇਹੀ ਮਾਮਲਾ ਹੋਣਾ ਸੀਗਾ ਲੇਕਿਨ ਉਸ ਨੌਜਵਾਨ ਨੇ ਇਹਨੂੰ ਫੜਦਿਆਂ ਸਾਰੀ ਇਹਦੇ ਜਿਹੜੇ ਮੋਬਾਈਲ ਹੈ ਉਹ ਆਪਣੇ ਕਬਜ਼ੇ ਦੇ ਵਿੱਚ ਲੈ ਲਏ ਇਸ ਲਈ ਇਹ ਇਸ ਦਫਾ ਬਚਣੇ ਚ ਨਾਕਾਮ ਹੋ ਗਈ ਔਰ ਹੋ ਚੁੱਕੇ ਮੰਜ਼ਰੇ ਆਮ ਤੇ ਆ ਚੁੱਕੀ ਹੈ ਮੀਡੀਆ ਦੇ ਉੱਤੇ ਇਸ ਦੀ ਪੂਰੀ ਰਿਪੋਰਟਿੰਗ ਕੀਤੀ ਜਾ ਰਹੀ ਹੈ ਇਸ ਲਈ ਇਸ ਮਾਮਲੇ ਨੂੰ ਦਬਾਇਆ ਨਹੀਂ ਜਾ ਸਕਦਾ ਵੀਰੋ ਤੁਹਾਡਾ ਕੀ ਕਹਿਣਾ ਇਸ ਦੇ ਬਾਰੇ ਤੁਸੀਂ ਕੀ رائے ਰੱਖਦੇ ਹੋ ਕਮੈਂਟਸ ਵਿੱਚ لازਮੀ ਦੱਸਿਓ ਰੱਖਿਓ ਆਪਣਾ ਢੇਰ ਸਾਰਾ ਖਿਆਲ ਮਿਲਾਗੇ ਅਗਲੀ ਵੀਡੀਓ ਦੇ ਨਾਲ ਅੱਲਾਹ ਹਾਫਿਜ਼